ਚੀੜੀ ਪੰਦਰਾਂ ਤਾਂ ਉਹਨੇ ਨਹੀਂ, ਤੇਰੇ ਹੱਥ ਹੀ ਨਹੀਂ ਪਾਇਆ। ਨਹੀਂ ਨਹੀਂ, ਇਹ ਤਾਂ ਨਹੀਂ ਪਾਉ ਬਾਈ। ਕਿਵੇਂ? ਹਾਂ, ਬਸ ਆ ਗਏ।
पतली सी हो रही।
ਸਾਈਡ ਵੀ ਹੈ।
एक पैंतीस है बीच में।
ਚੱਲ ਕਿਵੇਂ ਹੋਈ ਯਾਰ ਲੋਕਾਂ ਨਾਲ?
बोलने में क्यों रही है बकरी?
ਉਹ ਵੇਚ ਬੰਦੇ ਲੈਣ ਵਾਲੇ ਆ।
ਉਹ ਲੈਣ ਵਾਲੇ ਕੀ ਕੋਈ ਸਾਡਾ ਹੈਗਾ ਯਾਰ ਉਹੀ ਆ।
ਤੂੰ ਇਹਦਾ ਬੀ ਬਣਾਉਣਾ, ਇੱਥੇ ਆਪਾਂ ਮੇਲੇ ਤੇ ਗਏ
यार, कैसी बात कर रही है आप? बता
ਲੈਣ ਵਾਲੇ ਬੰਦੇ ਆ।
ਲੈ। ਇਹਦਾ ਕਿੰਨਾ ਦੁੱਧ ਆ? ਕਿੰਨਾ ਦੁੱਧ ਆ ਇਹਦਾ?
ਇਹ ਵੇਚਣੀ ਨਹੀਂ ਮੰਗੇ ਆਪਾਂ, ਇਹ ਤਾਂ ਦਿਖਾਉਣ ਨੂੰ ਲਿਆਂਦੀ ਹੈ। ਹਾਂ, ਵੇਚਣੀ ਨਹੀਂ ਇਹ।
ਉਹ ਦਸ ਹਜ਼ਾਰ ਦੀ।
ਉਹ ਨਹੀਂ ਵੇਚਣੀ।
ਉਹ ਫਿਰ ਕੋਈ ਗੱਲ ਨਹੀਂ ਜੇ ਯਾਰ, ਤੂੰ ਇੰਨਾ ਰੁੱਖਾ ਕਿਉਂ ਚੱਲੀ ਜਾਂਦਾ ਯਾਰ? ਇੰਨਾ ਰੁੱਖਾ ਚੱਲਣ ਵਾਲੀ ਕਿਹੜੀ ਗੱਲ ਆ? ਲੈਨੇ ਆ ਬਾਈ ਹਲੇ, ਜਦੋਂ ਲੈ ਲੇਗਾ ਤਾਂ ਦੱਸ ਦੇ। ਕੋਈ ਨਹੀਂ, ਕੋਈ
ਉਹ ਤਾਂ ਐ ਐ ਜਾਇਆ ਕਰਦੇ ਵੋਟਾਂ ਵੀ ਇੱਕ ਪੈ
ਟਿਫਨ ਆਂਦਾ, ਫੜ ਲਾ।
ਥੱਲੇ ਨਹੀਂ ਬਣੀ ਹੋਈ। ਜੀ ਮੈਨੂੰ
ਮੈਂ ਪੰਦਰਾਂ ਕਿਲੋ ਬੋਲ ਆਇਆ।
ਕਿਹਦਾ ਤੇਰਾ ਹੋਣਾ।
ਜੀ ਤੇ ਥੱਲੇ ਹੋਣੀ। ਜੇ ਪੰਦਰਾਂ
ਜਾ ਯਾਰ, ਆਪਾਂ ਦੇਣਦਾਰ ਆ, ਮੈਂ ਬਾਈ ਤੇਈ ਕਿਲੋ ਦੁੱਧ ਦਿੰਦੀ ਆ।
ਆਏ ਕਹਿ ਵੀ ਮੈਨੂੰ ਆਏ ਹੋ।
ਤੂੰ ਤੇਰਾ ਫੇਰ ਮੈਂ ਤੈਨੂੰ ਇੱਕ ਹੀ ਕਹੂੰਗਾ, ਫਿਰ ਮੈਂ ਸੋ ਤੁਹਾਡੇ ਜਾਣੀ ਹੈ।
ਤੂੰ ਮੈਨੂੰ ਲਾਸਟ ਹੈ।
ਨਹੀਂ ਨਹੀਂ, ਤੁਹਾਡਾ ਹੀ ਟਿਫਨ।
ਆ ਤਾਂ ਹੈਗਾ।
ਹਾਂ।
ਐ ਕਰਦੇ
ਵੇਚ ਦਿਆਂਗੇ ਇੱਥੇ ਕਿਹੜਾ ਇੱਥੇ ਥਾਂ।
ਮਹਿੰਗੇ ਦੇ।
ਅਜੇ ਤਾਂ ਥਾਂ ਹੀ ਨਹੀਂ ਇੱਥੇ ਜਦੋਂ ਆ ਗਏ ਮੇਰੀ।
ਕਿਉਂ?
ਇੱਕ ਵਜੇ ਮਾਣਾ।
ਆ ਦੇਖੀ।
ਹਾਂ।
ਦੱਸੀ।
ਹਾਂ।
ਦੱਸੀ ਦੱਸੀ।
ਮੈਂ ਤਾਂ ਤੈਨੂੰ ਕਹਿਦਾ ਹੈ।
ਓਏ ਨਹੀਂ, ਤੂੰ ਮੈਨੂੰ ਐ ਕਹਿ ਵੀ ਮੰਗੇ।
ਤੂੰ ਫਿਰ ਪੱਕੀ ਮੰਗ।
ਉਹ ਕੋਈ ਗੱਲ।
ਓ ਯਾਰ, ਮੈਂ ਪੱਕੀ ਮੰਗ ਲਾ, ਮੈਂ ਬੋਲਦਾ ਹੀ ਨਹੀਂ ਹੁੰਦਾ ਤੈਨੂੰ।
ਤੇ ਫਿਰ ਯਾਰ ਤੂੰ ਐ ਮੁੱਲ ਕਿਉਂ ਕਰੀ ਜਾਂਦਾ? ਤੂੰ ਗੱਲ ਕਹਿ।
ਫਿਰ ਪਤਾ ਵੀ ਲੱਗੇ।
ਕਹਿ ਵੀ ਐ।
ਇਹਦਾ ਇੱਕ ਦਸ।
ਕਹਿ ਮੈਨੂੰ ਇੱਕ ਵਾਰੀ ਐ ਕਹਿ ਵੀ ਐ ਦਿੰਦਾ।
ਤੂੰ ਉਹ ਪੱਕੀ ਮੰਗ ਲੈ ਖਸਮਾ, ਤੂੰ ਉਹੀ ਗੱਲ ਕੱਚ।
तेरे पास नंबर है, इससे बात कर ले।
ਹੈਲੋ।
ਫਿਰ ਕੀ ਕਹਿਣਾ ਹੈ?
ਤੂੰ ਯਾਰ ਪੱਕੀ ਮੰਗ।
ਆ ਲੈ ਯਾਰ, ਹਲੇ ਪੱਕੀ ਨਹੀਂ ਹੋਰ ਭੈਣ ਦਾ ਤੈਨੂੰ ਸਾਰਾ ਡੇਢ ਦੀ ਮੰਗ ਲਈ। ਲੈ, ਹਲੇ ਕਹਿੰਦਾ ਸਰ ਮਾਰਦਾ। ਦੇਣੀ ਕਿੰਨੇ ਦੀ ਦੇਣੀ?
ਮੈਂ ਤਾਂ ਡੇਢ ਦੀ ਲੈ ਜਾ।
ਨਹੀਂ।
ਐਂ ਦੇ ਦਿਆਂਗੇ, ਐਂ ਦੇ ਦਿਆਂਗੇ। ਲਾਈ ਜਾਂਦੇ ਆ ਮੈਨੂੰ ਆਹ ਬਾਹਰ ਲਾਈ ਜਾਂਦੇ। ਚੰਗੀ ਬਹੁਤ ਆ ਮੈਂ, ਦੁੱਧ ਸੋਲਾਂ ਕਿਲੋ ਆਰਾਮ ਨਾਲ ਚਵਾ ਦੂਗੀ।
ਲੈਣਾ ਕੋਈ ਨਾ,
ਕੋਈ ਗੱਲ ਨਹੀਂ, ਲਾ ਲਓ।
ਕਰੀ ਗੱਬਣਾ ਜੀ,
ਗੱਬਣਾ ਦੂਜਾ ਸੂਆ, ਚਾਰ ਦੰਦ ਆ ਜੀ। ਪੱਟ ਮੁੱਲ ਡੇਢ ਲੱਖ ਕਰੇ।
ਕੀ ਮੁੱਲ ਕੀ ਕਰੇ ਬਾਈ? ਕੀ ਕਰਨਾ ਜੀ?
ਭਲੀ ਤਾਂ ਹੈਗੀ, ਉਮਰ ਤਾਂ ਨਹੀਂ ਹੈਗੀ ਵੱਡੀ ਵੀ, ਬੁੜੀ ਤਾਂ ਨਹੀਂ।
ਆਣ ਵਾਲੀ?
ਹਾਂ ਨਾ, ਬਿਲਕੁਲ।
ਜਮਾਂ ਹੀ ਆਣ ਵਾਲੀ ਪਾਣੀ ਬਖੋੜਿਆ ਮੈਂ। ਇੱਕ ਗੱਲ ਹੋਰ ਆ, ਮੰਗਿਆ ਪਹਿਲਾਂ ਨੇ ਅਠਾਰਾਂ ਦਿੱਤਾ ਭੈਣ ਚੋਦੀ ਨੇ।
ਹਾਂਜੀ ਜੀ। ਉਹ ਹਾਂਜੀ।
ਹੋਰ ਪੁੱਛੇਗਾ ਤਾਂ
ਇਹ ਕਹਿੰਦਾ ਢਾਈ।
ਆ ਵੇਖੋ ਜੀ, ਆ ਮਾੜੀ ਨਾ ਪਾਸੇ ਥ- ਇੱਥੇ ਇੱਥੇ ਮਾੜੀ ਸੱਟ ਮਰਾ ਲਈ।
ਹਾਂ, ਇਹ ਸੈ ਆ ਗਏ।
ਤੂੰ ਦੱਸ ਕਰ।
ਤੇਰਾ ਕਹਿੰਦਾ ਮੈਂ ਫੜ ਕੇ ਲੈ ਜਾ, ਪੈਸੇ ਨਹੀਂ ਤਾਂ ਫੇਰ ਦੇ ਦੀ, ਮੈਂ ਫੜ। ਕਿਵੇਂ ਮੈਨੂੰ ਸਮਝ ਨਹੀਂ ਆਈ।
ਐਂ ਤੇ ਐਂ ਕਰਦੇ ਆ।
ਲੱਪੂ ਵੇਚਦਾ ਇਹ।
ਸਹੀ ਗੱਲ ਆ ਕਾਲੇ, ਸਹੀ ਗੱਲ।
ਫਿਰ ਸੌ ਰੁਪਏ ਦੇਣੀ ਆ ਤੈਨੂੰ ਐਡੀ ਮੈਂ ਤੂੰ।
ਨਹੀਂ ਛੋਟੇ ਵੀਰ, ਤੇਰੀ ਗੱਲ ਸਹੀ ਆ। ਦੱਸੇ ਇਹ ਕਹਿੰਦਾ ਮੈਂ ਤਾਂ ਹਾਲੇ ਕੁਛ ਨਹੀਂ ਕਿਹਾ, ਮੈਂ ਤਾਂ ਐਂ ਉੱਤੇ ਲਾਤਾ। ਉਹ ਮੈਨੂੰ ਪਤਾ ਹੈ। ਉਰੇ ਆ, ਉਰੇ ਆ ਜਾ,
ਸਿਰ ਤੇ ਡਾਂਗ ਮਾਰੇ ਨੇ।
ਉਰੇ ਆ, ਨਹੀਂ।
ਵੀਡੀਓ ਬਣਾ ਲਈ ਤੂੰ ਬਣਾ ਲਾ।
ਨਹੀਂ, ਉਹ ਨਹੀਂ, ਉਵੇਂ ਨਹੀਂ।
ਫੇਰ ਫੜ ਕੇ ਲੈ ਜਾ।
ਤੇਰੀ ਮੈਂ
ਸੱਟ ਫੇਰ ਕੀ ਕੋਈ ਮਾੜੀ ਪਾਸੇ ਤੇ ਵੱਜੇ, ਕੋਈ ਮੇਰੂ ਤੇ ਨਹੀਂ ਵੱਜੀ।
ਚਾਹੇ ਚਾਹੇ ਕੁਛ ਕਹਿ ਦੇਣ।
ਇਹਨੇ ਕੁਛ ਕਹਦੇ, ਤੂੰ ਮੈਨੂੰ ਐਂ ਕਹਦੇ ਕਾਲੇ।
ਮੈਂ ਤਾਂ ਕਹਿਣ ਲੈ ਜਾ ਫੜ ਕੇ। ਫਿਰ ਤੂੰ ਜਿੰਨੇ ਦੀ ਫੜਦਾ ਮਾੜੀ ਪੱਕੀ ਮੰਗ, ਮੈਂ ਤੈਨੂੰ ਰਾਹ ਦੇ ਦੂੰਗਾ, ਮੈਂ ਫੜ ਕੇ ਮੂਹਰੇ ਲਾ ਲਈ।
ਐਂ ਕਰਦੇ ਆ।
ਨਹੀਂ ਹੋਣੀ ਮੰਗਿਆ।
ਲੈ ਵੀ ਐਂ ਮੰਗ ਅਰਬਾ।
ਚਲੋ ਮੰਗ ਲਈ।
ਬੜਾ ਫਰਕ।
ਕਮਲਾ ਹੋਇਆ, ਅੱਧੀ ਮੰਡੀ ਪੈਸੇ ਲਾਉਂਦੀ ਆ, ਮੈਂ ਨਹੀਂ ਮੈਂ ਇਹਦੀ ਕਦਰ ਪਾ ਤੋਰੀ ਬੱਲੂ ਬਾਹਰ ਕੱਢ ਕੇ ਮੈਨੂੰ ਮਾੜੇ ਪਾਸੇ ਹੋ ਜਾ ਬਾਈ।
ਦੇ ਤਾਂ ਸਹੀ।
ਕੁਛ ਨਹੀਂ ਕਹਿੰਦੇ।
ਪਹਿਲਾਂ ਨੇ ਅਠਾਰਾਂ ਦਿੱਤਾ ਮੈਂ ਨੇ, ਨਾਲੇ ਲੇਵਾ ਚੱਕੀ ਮੈਂ ਚੋਦੀ ਮੈਂ ਤੈਨੂੰ ਲਿਆ ਵਾ ਲਿਆ ਭਾਈ ਮੰਗਦਾ ਬਾਈ।
ਕਹਿ ਇੱਕ ਵਾਰੀ, ਬਾਲਗਾ ਗੱਲਾਂ ਨਹੀਂ।
ਆ ਤਾਂ ਹੈ ਹੀ, ਐਂ ਦੇ ਦੇ।
ਕਾਲੇ, ਤੈਨੂੰ ਮੈਂ ਦੱਸਾਂ, ਮੈਂ ਤੈਨੂੰ ਕੁਛ ਵੀ ਕਹੀ ਜਾਂਦਾ ਛੋਟੇ ਭਾਈ, ਐਵੇਂ
ਹਾਂ। ਨਹੀਂ ਦਿੰਦੇ ਬਾਈ, ਇੱਥੋਂ ਘੱਟ ਤਾਂ ਇਰਾਦਾ ਹੀ ਨਹੀਂ ਭੈਣ ਚੋਦ ਦਾ ਕੰਮ ਹੈ, ਮੈਂ ਪੁੱਠੀ ਲੈ ਜਾਂਗਾ, ਕੋਈ ਗੱਲ ਨਹੀਂ।
ਨਹੀਂ।
ਨਹੀਂ ਵੇਚਣ ਦਾ ਇਰਾਦਾ ਹੀ ਨਹੀਂ ਆਪਾਂ ਨੂੰ।
ਹੁਣ ਤੂੰ ਉਹ
ਤੂੰ ਕਿਉਂ ਐਡੀ ਮੈਂ ਕੌਣ ਦਿੰਦਾ ਹੈ? ਮੈਂ ਤਾਂ ਇਰਾਦਾ ਹੀ ਨਹੀਂ ਮੈਂ।
ਕਿਵੇਂ ਹੋ ਜੀ? ਠੀਕ ਆ ਜੀ।
ਲੈ ਲੈ ਜਾ, ਮੈਂ ਦੇਖ ਲੈ ਬਾਈ ਜੀ, ਕੋਈ ਲੈ ਕੇ ਮੇਰੂ ਮਾਰੂ।
ਮੈਨੂੰ ਗੱਲ ਕਹਿ ਕੇ ਮੋੜ ਦੇ ਵੀ ਮੰਗੇ ਆਏ ਆ।
ਮੈਂ ਤਾਂ ਕਿਹਾ ਮੰਗਿਆ ਫਿਰ ਯਾਰ। ਮੈਂ ਕਿੱਡੀ ਆ, ਮੈਂ
ਉਹਦੇ ਵਾਲੀ ਲਕੀਰ ਨਾ ਪਾ ਤੂੰ ਮਾੜੀ।
ਨਹੀਂ ਪਾਉਂਦੇ।
ਨੇੜੇ ਨੇੜੇ ਲੱਗਦੀ ਤਾਂ ਕੋਈ ਗੱਲ ਤਾਂ ਕਹਦੇ ਨੇੜੇ ਲੱਗਦੀ।
ਮੈਂ ਫੜ ਲਾ ਬਾਬਾ। ਤੂੰ ਮੈਨੂੰ ਕੋਈ ਰਾਹ ਤਾਂ ਪਾਏਗਾ। ਲੈ ਯਾਰ, ਮੈਨੂੰ ਤੇਰਾ ਤਾਂ ਬਚਲੇ, ਤੂੰ ਮੈਂ ਇੰਨੇ ਨਹੀਂ ਮੈਂ ਲੈਣਾ। ਨਹੀਂ ਦਿੰਦੇ ਮੰਗਿਆ ਫਿਰ, ਬਾਹਲੀ ਜ਼ਮੀਨ ਆਸਮਾਨ ਦੂਰ ਆ।
ਉਹ ਫਿਰ ਮਾੜਾ ਜਿਹਾ।
ਓ ਯਾਰ, ਖਰੀਦ ਬਾਹਲੀ ਉੱਚੀ ਮੰਗਿਆ, ਨਹੀਂ ਪਹੁੰਚ।
मैं जाओ रहने दो, तुमसे मालदार बिना उधर के लाके
ਹੋਣੀ ਕਿੰਨੇ ਦੀ ਹੈ? ਮਗਰਲੇ ਥਾਂ ਤੋਂ ਕੀ ਹੈ?
ਹੋਣੀ ਕਿੰਨੇ ਦੀ ਹੈ? ਉਹ ਜਿੰਨਾ ਮਰਜ਼ੀ ਕਰੀ ਜਾ, ਵੇਚਣ ਵਾਲੀ ਗੱਲ ਕਹੇ, ਛੋਟਾ ਵਜੂਦ ਆ, ਉਵੇਂ ਕਹਿ ਵੀ ਆਏ ਹੋ, ਆਏ ਕਹਿ ਵੀ ਆਏ ਹੋਣੀ, ਆਏ ਨਹੀਂ ਹੋਣੀਆਂ।
ਤੂੰ ਦੱਸ ਦੇ।
ਇੱਕ ਤੈਨੂੰ ਮੈਂ ਦੱਸਾਂ ਛੋਟੇ ਵੀਰ, ਤੂੰ ਲਖੀਰਾ ਪਾ ਲਾ, ਤੂੰ ਹੱਥ ਘੁੱਟੀ ਜਾ, ਉਹਨਾਂ ਨਾਲ ਨਹੀਂ ਵਿਕਣੀ, ਮਾਲ ਮੁੱਲ ਨਹੀਂ ਆ।
ਉਹਦਾ ਠੀਕ ਆ,
ਆਏ ਕਹਦੇ ਵੀ ਮੰਗੇ ਆਏ ਵੇਚੂੰਗਾ।
ਉਹਦਾ ਠੀਕ ਆ।
ਆ ਆ
ਤੂੰ ਦੱਸ ਦੇ, ਤੇਰਾ ਆਪਾਂ ਤੈਨੂੰ ਮਾਣ ਹੀ ਕਰਦੇ ਆ ਬਈ ਯਾਰ, ਤੇਰਾ ਪਹਿਲਾਂ ਵੀ ਲੱਗਿਆ ਆਪਾਂ ਵੀਹ ਵਾਲੀ ਮੰਡੀ ਤੇ ਮੈਂ ਲਈ ਸੀ।
ਇਹਦੇ ਨੇੜੇ ਹੋ ਜੂ।
ਨਾ ਜੀ, ਇਹਦਾ ਬਾਲੇ ਬਾਹਰ ਲਾਈ ਜਾਂਦੇ ਨੇ।
ਕੀ ਲੱਗਦਾ ਸਹੀ ਦੱਸ, ਕੀ ਲੱਗਦਾ ਸਹੀ ਦੱਸ।
ਹੈ ਮਾਟਾ ਪ੍ਰਧਾਨ ਲਾਉਂਦਾ, ਚਾਹੇ ਜਾ ਕੇ ਪੁੱਛ ਲੈ ਨੂੰ ਕਿ ਸੀਪੇ ਕੋਲੇ ਮੈਂ ਭਾਈ ਉਤਰ ਵਾਲੇ ਕੋਲੇ
ਹਾਂ ਹਾਂ ਬਿਲਕੁਲ
ਆ ਲਾਉਂਦਾ।
ਸਹੀ ਲਾਉਂਦਾ ਮਾਟਾ ਪ੍ਰਧਾਨ, ਤੈਨੂੰ ਕੱਚੇ ਨਹੀਂ ਲਾਉਂਦਾ।
ਐਵੇਂ ਤੈਨੂੰ
ਇਹ ਤੈਨੂੰ ਮੈਂ ਇੱਕ ਪਰਮਾਤਮਾ ਦੀ ਕਸਮ, ਤੈਨੂੰ ਮੈਂ ਕੱਚੀ ਗੱਲ ਨਹੀਂ ਕਹਿੰਦਾ ਵੀ ਮਾਟਾ ਕੱਚੇ ਪੈਸੇ ਲਾਉਂਦਾ, ਸਹੀ ਲਾਉਂਦਾ। ਜੇ ਤੈਨੂੰ ਮਾਟਾ ਇੰਨੇ ਦੀ ਲਾਉਂਦਾ ਨਾ, ਤੇਰੇ ਵਰਗਾ ਕੋਈ ਵੀ ਨਹੀਂ, ਤੇਰੇ ਵਰਗਾ ਕੋਈ ਮੈਂ ਇਸ ਦਾ ਦੌ ਦੌਰੀ ਦੌਰੀ ਇੰਨਾ ਮੈਂ ਇਸ ਦੌਰੀ।
ਨਹੀਂ ਲਾਉਂਦਾ, ਨਾ ਲਾਉਂਦਾ ਹੋਰ ਆਪਾਂ ਤੈਨੂੰ ਕਿਸੇ ਦਾ ਹੋਰ ਨਾਂ ਧਰਦੇ, ਹੋਰ ਕਿਸੇ ਨੂੰ ਲਾ। ਘਰੇ ਵੀ ਮੰਗਦਾ ਸੀ ਉਹ, ਇੱਥੇ ਵੀ ਲਾਉਂਦਾ।
हाँ जी हाँ जी जी चले जी। शाख है इसके अगले थान में, पिछले में दो धारे हैं। मौड़ मंडी की है एक साठ।
ਆ ਵੇ ਆ ਬੱਬਣ ਦਾ ਲੈ ਲਾਂਗੇ ਡੂਢ ਜੀ, ਇਹਦਾ ਲੈ ਲਾਂਗੇ ਤੀਹ ਜੀ, ਪਰਲੀ ਦਾ ਚਾਲੀ।
ਇਹਦਾ ਇੱਕ ਤੀਹ ਹੈ ਜੀ।
ਪਰ ਤੇਰੇ ਮੈਂ ਮੂਹਰੇ ਹੋਊ।
ਸਾਡਾ ਹੱਕ ਨਾ ਰੱਖੀ ਕਿ ਨਹੀਂ ਵੀ
ਦਸ
ਤਾਂ ਉੱਤੇ ਹੀ ਧਰ ਦਵਾਂ।
ਮੰਗੀ ਜਾਂਦੇ ਆ, ਤੂੰ ਜਿਹੜੇ ਮਰਜ਼ੀ ਦੇ ਦੇ, ਜਿੰਨੇ ਦਾ ਮਾਲਾ ਉਹਨੇ ਦੇ।
ਉਹ ਵੀ ਸੁਣ ਕੇ ਭੱਜ ਲੈ ਗੱਲ ਦਾ, ਉਹਦਾ ਕੋਈ ਫਾਇਦਾ ਨਹੀਂ।
ਉਹ ਵੇਚਣ ਵਾਲੀ ਦਸ ਹਜ਼ਾਰ ਕੋਈ
ਇਹ ਕਿਹੜਾ ਪੁਖਤੇ ਕਰਕੇ ਵੇਚਣੀ ਆ ਵੀ ਤੂੰ ਮੈਨੂੰ ਉਹ ਕਰਕੇ ਵੇਚੇਂਗਾ?
ਕਿੰਨੇ ਦੀ ਕਿੰਨੇ ਦੀ ਕਿੰਨੇ ਦੀ ਮੈਂ
ਤੂੰ ਮੈਨੂੰ ਜਾਇਜ਼ ਕਰਕੇ ਕਹਿ ਵੀ ਆਹ ਵੱਟਣਾ, ਆਹ ਕਰਨਾ, ਉਸੇ ਗੱਲ ਨੂੰ ਕਹਿ, ਗਲਤ ਗੱਲ ਨਾ ਕਹਿ।
ਇੱਕੋ ਹੀ ਲਾਈ।
ਕਿੰਨੇ ਦੀ ਕਹਿ, ਮੈਨੂੰ ਮੁੱਲ ਦਾ ਪਤਾ ਲੱਗੇ, ਲਾਉਂ ਤਾਂ ਫੇਰ।
ਕਰ ਲਾ ਤੂੰ ਜਿਵੇਂ ਹੁੰਦੀ ਹੈ ਤੇਰੇ ਦਿਮਾਗ 'ਚ ਹੈਗੀ, ਤੂੰ ਕੋਈ ਕੁਛ ਨਹੀਂ ਕਹੇ ਨੂੰ ਕੁਛ ਨਹੀਂ ਹੁੰਦਾ।
ਮੈਂ ਨੀ ਕੁਛ ਕਹਿੰਦਾ ਫਿਰ ਤੂੰ ਮੈਨੂੰ ਲਾ- ਨਹੀਂ ਤੂੰ ਦਸ ਸਾਲ ਦੇ ਹੱਥ ਨਾਲ ਫਿਰ ਮੈਂ ਕਹੂੰਗਾ ਬਾਬੇ ਨੂੰ,
ਉਹੀ ਤਾਂ ਗੱਲ ਆ ਯਾਰ।
ਤੋਰ ਦੇ, ਮੈਂ ਦੁਬਾਰੇ ਤੋਰ।
ਮੈਂ ਤਾਂ ਫੜਾ ਦੂੰਗਾ ਇਹਨੂੰ ਮੈਂ ਫਿਰ।
ਕਿਹਨੂੰ ਤੂੰ ਫੜਾ ਦੀ ਫਿਰ ਕੀ ਹੁੰਦਾ ਹੈ?
ਤੂੰ ਮੈਨੂੰ ਮੜਾ ਕਹਿ, ਤੂੰ ਪਹਿਲਾਂ ਬਾਬੇ ਨੂੰ ਕਹਿ ਯਾਰ ਅੱਗੇ ਓਏ ਐ ਇੰਨੇ ਦੀ ਕਹਿ ਵੀ ਇੰਨੇ ਦੀ, ਹਾਂ
ਬਸ ਕਹਿ ਹੀ ਹੈ ਬਾਬੇ ਨੂੰ। ਤੂੰ ਬਾਬਾ ਲਾਊਗਾ ਕੁਛ, ਲਾ ਬਾਬਾ ਲਾਵੇਂਗਾ, ਤੂੰ ਲਾਵੇਂਗਾ ਕੁਛ ਪਤਾ ਲੱਗੇ।
ਕਹਿ ਕਹਿ ਗੱਲ ਕਹਿ ਕੋਈ, ਮੈਂ ਲਾਵਾਂ ਤਾਂ ਤਾਂ ਜੇ ਮੈਨੂੰ ਪਤਾ ਹੋਵੇ ਕਾਸੇ ਦਾ, ਤੂੰ ਮੈਨੂੰ ਪਤਾ ਦੱਸ।
ਹੂੰ ਜਮਾ ਸਾਮੀ ਜੀ ਗੱਲ ਹੈ
ਹਾਂ ਸਾਮੀ ਸਾਮੀ ਬਿਲਕੁਲ।
ਇੱਕੋ ਹੀ।
ਉਹ ਯਾਰ ਨਹੀਂ ਕਮੀ ਤੂੰ ਮੈਂ
ਅਸਲ ਤਸਲ ਹਾਂ
ਹੂੰ ਹੂੰ ਪੂਰੇ ਪੂਰੇ
ਫੇਰ ਤੂੰ ਆ ਲੱਪ ਗਲਤ ਨਾ ਕਰਿਆ ਕਰੋ, ਫਿਰ ਕਹਿ ਵੀ ਐਂ ਦੇਣੀ ਹੈ, ਜੋੜ ਦੀ ਕਹਿੰਦਾ ਬਸ।
ਐ
ਤੂੰ ਕਿੰਨੇ ਕਹਿਣਾ ਬਾਬਾ? ਤੂੰ ਦੱਸ, ਤੂੰ ਦੱਸ ਤਾਂ ਮੰਗੂਗਾ, ਤੂੰ ਮੰਗਦਾ ਸੀ।
ਨਹੀਂ ਫਿਰ ਮੰਗਣੀ ਮੰਗਣੀ ਨਹੀਂ ਬਾਈ, ਮੈਂ ਕੱਚਾ ਮੁੱਲ ਕਿਉਂ ਲਾ ਕੇ ਜਾਵਾਂ, ਪਕਾਈ ਕਰੂੰਗਾ। ਚਲੋ ਜੀ ਦੋ ਲੱਖ ਮੰਗ ਲਾ। ਚਲੋ ਛੱਡਣੀ ਚਾਹੀਦੀ ਸੀ ਨਾਜ਼ਮਾ। ਤੋਰੀ ਤੋਰ ਤਾਂ ਦੇ ਬਿੱਲੂ। ਹੋ ਜੂ ਹੋ ਜੂ ਹੋ ਜੂ ਦੱਸ, ਜੇ ਐ ਹੋਈ ਤਾਂ ਕਰਦੇ ਆ। ਚੱਲ
ਤੇਰਾ ਹੀ ਪਤਾ ਲੱਗੇ।
ਐ ਕਰਦੇ।
ਆਇਆ ਤਾਂ ਫਿਰ ਆਇਆ ਤਾਂ ਯਾਰ।
ਕੀ ਕਹਤਾ ਮੰਗਿਆ?
ਨੱਬੇ ਕਹਤਾ ਮੈਂ।
ਤੂੰ ਕਹਿੰਦਾ
ਅੱਛੀ ਦੀ ਕੌਣ ਦਿੰਦਾ ਯਾਰ?
ਤੂੰ ਕਹਿੰਦਾ
ਇਹ ਤਾਂ ਇੱਕ ਪੱਚੀ ਕਹਿੰਦਾ।
आवा ना भैया, मैं लेने दिया ਪਰ ਸੌਦਾ ਮੈਂ
ਰਾਹ ਪਾ ਦੇ, ਤੁਹਾਡਾ ਸੌਦਾ ਹੋ ਜੂ।
यार वो भैंसे कितने के लिए तो देख लो, कम से कम मंगे।
ਹਾਂ ਬਈ,
ਤੂੰ ਮੈਨੂੰ ਪੱਕੇ ਰੁਪਏ ਲਾ ਦੇ, ਮੈਂ ਤੈਨੂੰ ਮੈਂ ਦੇ ਦਾਂ ਯਾਰ।
ਮੈਂ ਤੈਨੂੰ ਉਹੀ ਗੱਲ ਸਹੀ ਹੈ, ਮੰਨ ਲੈ ਚੰਗਾ ਰਿਹਾ।
मैं ले लूंगा भाई साहब।
ਇੱਕ ਮਿੰਟ ਨਾ ਲਾਓ ਜੀ। ਦੱਸ, ਇੱਕ ਗੱਲ ਦੱਸਾਂ, ਇਹਨਾਂ ਉਂਗਲੀਆਂ ਮਰੋੜੀਆਂ 'ਚ ਕੋਈ ਫਾਇਦਾ ਨਹੀਂ। ਮੈਂ ਕੱਚੀ ਗੱਲ ਨਹੀਂ, ਇਹਨੇ ਮੰਗਣੀ ਸੀ ਆਏ ਅੱਸੀ ਦੀ, ਮੈਂ ਪਹਿਲੇ ਹੀ ਨੱਬੇ ਠੋਕਿਆ।
ਹੂੰ ਹੂੰ ਆਏ ਯਾਰ, ਆਪਦੀ ਵੀ ਨਹੀਂ ਲੈਣੀ, ਤੈਨੂੰ ਦੇ ਦਿੰਦਾ।
ਮੈਂ ਤੈਨੂੰ ਮੈਂ ਪੁੱਤ ਮੈਂ ਆਪਾਂ ਤੈਥੋਂ ਥੋੜ੍ਹਾ ਵੀ ਮੈਂ ਤੈਥੋਂ ਧੱਕੇ ਨਾਲ ਲੈ ਗਿਆ।
ਐਂ ਤਾਂ ਮੈਨੂੰ ਪਤਾ
ਮੈਂ ਤਾਂ ਜੇ ਤੈਨੂੰ ਕਬੂਲ ਆ, ਤੈਥੋਂ ਚੱਲਦੀ ਆ ਤਾਂ ਲੈਣੀ ਆ, ਨਹੀਂ ਮੈਂ ਚੁੱਪ ਕਰਕੇ ਤੁਰ ਜਾ।
ਨਹੀਂ, ਤੈਨੂੰ ਮੈਂ ਮੋੜਦਾ ਹੀ ਨਹੀਂ ਸੀਗਾ।
ਮੈਂ ਮੈਂ ਵੀ ਆਪਾਂ
ਤੈਨੂੰ ਬਾਜ ਨਹੀਂ ਮਾਰੀ ਮੈਂ ਜਾਂ ਤੂੰ ਕਹਿ ਨਹੀਂ ਮਾਰੀ ਬਾਜ ਤਾਂ।
ਮੈਨੂੰ ਤੂੰ ਆਵਾਜ਼ ਮਾਰੀ ਹੈ, ਤੇਰਾ ਧੰਨਵਾਦ ਹੈ।
ਰਾਹ ਪਾ ਦੇ ਫਿਰ, ਮੈਂ ਲੈ ਜੂ।
ਹਾਂ,
ਜੇ ਤਾਂ ਕੋਈ ਉਹੋ ਜਿਹਾ ਰਾਹ ਪਾਉਣਾ ਤਾਂ ਹਾਂ ਦੱਸ।
ਰੱਬ ਵਰਗਾ ਗਾਹਕ ਆ, ਬੰਦਾ ਵੀ ਚੰਗਾ, ਦਲਾਲ ਵੀ ਚੰਗਾ ਤੇਰਾ। ਰਾਹ ਪਾ ਦੇ।
ਤੂੰ ਇਹ ਪੱਕੇ ਰੁਪਏ ਤੈਨੂੰ ਮੈਂ ਬੱਚਾ ਥੱਲੇ ਕਰ ਦੂੰਗਾ।
ਆਉਣਾ ਜੀ ਆਉਣਾ, ਦੱਸ
ਕਿੰਨੇ
ਕਹਿ।
ਇਹ ਪੰਦਰਾਂ ਦੀ ਯਾਰ।
ਉਹ ਯਾਰ ਐਵੇਂ ਮਰੀ ਜਾਂਦਾ।
ਬਾਹਲਾ ਉੱਚਾ ਕੰਮ ਭਾਈ, ਸਾਨੂੰ ਬਾਹਲਾ ਯਾਰ।
ਇਹਨੂੰ ਇਹਨੂੰ ਆਏ ਆ ਵੀ ਲੱਗਦੀ ਹੋ ਜੇ, ਲੱਗਦੀ ਵੀ ਨਹੀਂ ਹੋਣੀ, ਹੋਣੀ ਨਹੀਂ
ਨਹੀਂ ਨਹੀਂ, ਲਾ ਨਹੀਂ ਦਿੰਦੇ।
ਹੱਸ ਪਿਆ।
ਹੁਣ ਮੈਨੂੰ ਪਤਾ ਹੱਦ ਹੋ ਗਈ ਪੁੱਤ।
ਨਹੀਂ ਨਹੀਂ, ਆਪਦੀ ਨਹੀਂ, ਤੈਨੂੰ ਮੈਂ ਮੋੜਦਾ
ਮੈਂ
ਰੋਜ਼ ਦਾ ਕੰਮ ਆ ਤੁਹਾਡਾ ਤਾਂ।
ਹੀ ਨਹੀਂ ਸੀਗਾ।
ਪੁੱਤ ਤੂੰ ਜਿੰਨਾ ਮਰਜ਼ੀ ਚੜ ਕੇ ਮਰ ਗਿਆ, ਜਦੋਂ ਇੱਥੇ ਆ ਕੇ ਮਰਨਾ ਪਤਾ ਤਾਂ ਉੱਥੇ ਰੱਖਿਆ ਕਰ, ਉੱਥੋਂ ਦੀ ਨਾ ਰੱਖਿਆ ਕਰੋ।
ਮੈਂ ਤੈਨੂੰ ਨਾ ਤਾਂ ਮੁੱਲ ਕਰਿਆ, ਨਾ ਤਾਂ ਮੁੱਲ ਕਰਿਆ, ਨਾ ਤੈਨੂੰ ਹੁੱਕ ਲੋ ਹੁੱਕ, ਬਸ ਤੈਨੂੰ ਤਾਂ ਹੀ ਬਾਜ ਮਾਰ ਕੇ ਦਿੱਤੀ ਆ ਮੈਂ।
ਘੜ ਦੇ ਕਸਰ ਯਾਰ ਜੇ ਹੈਗੀ ਹੈ ਤਾਂ।
ਲੈ ਕਹਿਣ ਦੇ ਤਾਂ ਇਹ ਆ ਵੀ ਆ ਹੋਰ ਮਾਰ ਦੇਣਾ ਜੀ, ਵੱਜਾ ਮਾਰ ਦੇਣਾ
ਫੇਰ ਫੇਰ ਨਹੀਂ ਬੜਾ ਫਰਕ ਆ ਯਾਰ।
ਬਾਹਲੀ ਆ ਭਾਈ, ਥੋੜੀ ਹੁੰਦੀ ਤਾਂ ਕੱਢ ਦਿੰਦੇ।
ਕਿੱਡੀ ਮੈਂ ਯਾਰ ਲੈ, ਕਿੱਡੀ ਮੈਂ ਲੈਣਾ
ਮੰਗਾ ਕਰ ਦੇ ਜੀ ਮੰਗੇ ਕੀ ਕਹਿੰਦਾ
ਇਹਨੂੰ।
ਨਹੀਂ ਨਹੀਂ, ਆ ਬਾਈ ਦੇ ਮੁੰਡੇ ਦੀ।
ਨਾ ਤਾਂ ਮੈਂ ਲੈ ਕਿੱਡੀ ਮੈਂ ਆ ਮੈਂ ਰਵਾ ਮੈਂ ਕਿ ਪੱਚੀ
ਤੂੰ ਕਹਦਾ
ਬੱਜੀ।
ਪੰਦਰਾਂ ਦੀ ਕਹਿੰਦਾ ਵਾ।
ਹੈਲੋ।
ਨੱਬੇ
ਲੈ।
ਜਾਂ ਪਚਾਨਵੇਂ ਦੀ ਹੈ ਜਾਂ ਕੁਛ ਕੁਛ ਪਚਾਨਵੇਂ ਦੀ, ਪਚਾਨਵੇਂ ਦੀ
ਨਹੀਂ ਨਹੀਂ
ਨਹੀਂ ਖੜਨਾ
ਤੇ ਮੰਗੇ ਮੈਂ ਤੇਰੇ ਹੱਥ 'ਚ ਹੈ
ਨਹੀਂ।
ਉਹ ਮੈਂ ਵੀ
ਇਹ ਤਾਂ ਮੰਨ ਜਾਣਗੇ, ਇਹਨੂੰ ਬਣਾ।
ਸਾਰਾ ਕੁਝ।
ਤੈਨੂੰ ਦੁੱਧ ਵੀ ਨਹੀਂ ਲਾਂਭਾ ਹੁੰਦਾ, ਤੈਨੂੰ ਕਹਿਤਾ।
ਇਹ ਤਾਂ ਮਿਲਾ ਲਾਂਗੇ।
ਚਲ ਮੈਂ ਦੇਖਦਾ ਇਹਦੇ ਵਾਲੀ ਗੱਲ ਦਾ ਸੱਟ ਮਾਰ ਕੇ। ਪਰੇ ਪਹਿਲਾਂ ਇੱਕ ਮਿੰਟ ਖੜ, ਪਹਿਲਾਂ ਪਹਿਲਾਂ ਇੱਕ ਮਿੰਟ ਖੜ।
ਦੱਸ ਤਾਂ ਦੇ ਮੈਨੂੰ, ਤੂੰ ਪਹਿਲਾਂ ਮੈਨੂੰ ਦੱਸ ਦੇ, ਮੈਂ ਆਪ ਛੱਡ ਦੂੰ ਬੱਚਾ ਮੈਂ।
ਜੇ ਤਾਂ ਉਹਦੀ ਗੱਲ ਨੂੰ ਮੂੰਹ ਤੇ ਫੁੱਲ ਚੜਾਉਣਾ ਤਾਂ ਠੀਕ ਹੈ।
ਨਹੀਂ ਨਹੀਂ, ਉਹਨੇ ਦੇ ਨਹੀਂ ਯਾਰ, ਨਾ ਭਰਾਵਾ ਨਹੀਂ।
ਇੱਕ ਮੈਂ ਗੱਲ ਦੱਸਾਂ, ਇਹ ਕਹਿੰਦਾ ਓਏ ਬੰਨ ਲਈ ਬੰਨ ਲਈ, ਇਹਨੂੰ ਛੱਡ ਦੇ, ਇਹਨੂੰ ਬੰਨ ਲਈ। ਪਹਿਲਾਂ ਖੜ ਜਾ ਇੱਕ ਮਿੰਟ, ਇੱਕ ਮਿੰਟ ਬੋਲ ਲੈ, ਇੱਧਰ ਹਟ ਪਹਿਲਾਂ।
ਹਾਂ, ਦੱਸ ਦੱਸ, ਬੋਲ ਬੋਲ।
ਓ ਰਿਆ
ਜਦੋਂ ਪੱਕੇ ਰੁਪਏ ਕਹਿੰਦਾ ਮੈਂ ਆਪ ਹੀ ਹਟ ਜੂ, ਮੈਂ ਆਪ ਹੀ ਹਟ ਜੂ।
ਕੋਈ ਨਹੀਂ ਛੱਡ ਦਾਂਗੇ ਸਾਂ ਬੰਦਾ
ਲੈ ਜੀ ਤੂੰ ਰਿਆ ਵੀ
ਠੀਕ ਹੋਰ ਯਾਰ
ਉਹ ਆਪ ਦੀ ਉੱਚੀ ਲਈ ਮੈਂ
ਮੈਂ ਤੈਨੂੰ ਦੱਸਾਂ, ਇੱਥੋਂ ਜੇ ਹੋ ਸਕਦੀ ਹੈ, ਜੇ ਹੋ ਵੀ ਉਹ ਮਨ ਪੁੱਛ ਲੈਣਾ ਉਹਨੂੰ, ਬਸ ਬੱਚਾ ਛੱਡ ਦੇਣਾ ਬਸ।
ਆ ਗਿਆ
ਇਹਦੀ ਹੈ
ਇਹਨਾਂ ਦੀ ਆ
ਇਹ।
ਦੱਸੀ ਕਿਵੇਂ ਹੋਣੀ ਆ ਓਏ?
ਕਹਿਦਾ ਮੈਂ
ਐਂ ਕਹਿੰਦਾ ਜੀਤਾ ਯਾਰ।
ਮੈਂ ਤਾਂ ਆਇਆ ਨਾ।
ਜੀ ਮੈਂ ਆਪ ਮਹਿੰਗੀ ਮੈਂ ਤੈਨੂੰ ਅੱਗੇ ਕਿਤੇ ਮੋੜਿਆ ਤੂੰ ਆਪ ਕਹੇ।
ਨਹੀਂ ਫੇਰ ਨਹੀਂ ਜੇ
ਜੇ ਤਾਂ ਕੋਈ ਗੱਲ ਨੂੰ ਉਹ ਜਿਹਨੂੰ ਰੱਖਦਾ ਹੈ। ਲੈ ਛੱਡੀ ਬਾਈ, ਛੱਡੀ ਬਾਈ।
ਮੈਂ ਇਹਨੂੰ ਅਸਰ ਕੰਮ ਦੀ ਕਿਹਾ, ਬਸ ਤੇਰਾ ਮਾਣ।
ਹੈ।
ਬਸ ਤੇਰਾ ਮਾਣ ਹੀ ਹੈ।
ਨਹੀਂ ਹੋਣੀ, ਨਹੀਂ ਹੋਣੀ।
ਹੋਰ ਤਾਂ ਜਾਊ, ਸੌਦਾ ਕਰੇਗਾ ਤਾਂ ਸਾਰਾ ਕੁਝ।
ਦੱਸ ਫਿਰ।
ਨਹੀਂ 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 ਨਹੀਂ।
ਬਸ ਤੇ ਚੱਲੇ।
ਜਦੋਂ ਮੈਂ ਖੜਾ
ਇਹ ਤਾਂ ਹੁਣ ਆਇਆ ਤੇ ਬਾ ਹੁਣ ਜ਼ੋਰ ਨਾਲ ਲਾ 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 ਲਾ, ਉਹ ਮੈਂ ਚੰਗੀ ਲਾ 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 ਲਾ, ਅੱਜ ਉਠਾ ਲਾ।
ਨਹੀਂ। ਪਤਾ ਵੀ ਕਰਨ ਦੇ ਯਾਰ।
ਕਰ ਲਾ।